ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ Gurdwara Sikh Heritage Centre Brampton Canada ਵਿਖੇ ਸਜਾਏ ਜਾ ਰਹੇ ਇਹਨਾਂ ਵਿਸ਼ੇਸ਼ ਦੀਵਾਨਾਂ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਦੇ ਪ੍ਰਤੀ ਇਹ ਸ਼ਬਦ ਬੜੇ ਭਾਵਪੂਰਤ ਨੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਅੱਜ ਅਸੀਂ ਸਤਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੂੰ ਨਮਸਕਾਰ ਕਰਨ ਲਈ ਇਸ ਜਗ੍ਹਾ ਜੁੜ ਬੈਠੇ ਤੇ ਸਾਡੇ ਸਾਹਮਣੇ ਦੋ ਰਸਤੇ ਚੱਲ ਰਹੇ। ਇੱਕ ਰਸਤਾ ਤੇ ਇਹ ਹੈ ਕਿ ਅਸੀਂ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਤੇ ਵਿਚਾਰਨ ਕਰੀਏ, ਉਹਨਾਂ ਦਾ ਇਤਿਹਾਸ ਕੀ ਸੀ। ਦੂਸਰਾ ਰਸਤਾ ਸਾਡੇ ਕੋਲ ਇਹ ਹੈ ਕਿ ਅਸੀਂ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਤੋਂ ਅੱਜ ਸਾਨੂੰ ਕੀ ਗਾਈਡਲਾਈਨਸ ਮਿਲਦੀਆਂ ਨੇ, ਅੱਜ ਅਸੀਂ ਆਪਣੀ ਜ਼ਿੰਦਗੀ ਨੂੰ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਤੋਂ ਪ੍ਰੇਰਨਾਵਾਂ ਲੈ ਕੇ ਕਿਸ ਤਰ੍ਹਾਂ ਦਾ ਬਣਾਉਣਾ ਹੈ, ਜਿਸ ਨੂੰ ਅਸੀਂ ਅਪਲਾਈਡ ਸਾਇੰਸ ਕਹਿੰਦੇ ਹਾਂ, applied science of Sikh history. ਉਹਦੇ ਹਿਸਾਬ ਦੇ ਨਾਲ ਅਸੀਂ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਤੋਂ ਅੱਜ ਦੀਆਂ ਜੀਵਨ ਵਿੱਚ ਮਿਲਣ ਵਾਲੀਆਂ ਪ੍ਰੇਰਨਾਵਾਂ ਦੀ ਗੱਲ ਕਰੀਏ। ਸੋ ਮੈਂ ਦੂਸਰੇ ਰਸਤੇ ਨੂੰ ਚੁਣਾਂਗਾ ਜੋ ਜ਼ਿਆਦਾ ਸਾਡੇ ਲਈ ਫਾਇਦੇਮੰਦ ਰਹੇਗਾ।
ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਇਹ ਮਿਲਦੀ ਹੈ, ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਬਾਬਾ ਗੁਰਦਿੱਤਾ ਜੀ ਤੇ ਮਾਂ ਨਿਹਾਲ ਕੌਰ ਜੀ ਦੇ ਲਾਲ ਹੈ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇਹ ਪੋਤੇ ਨੇ। ਇਹ ਚੀਜ਼ਾਂ ਕੁਝ ਧਿਆਨ ਦੇ ਵਿੱਚ ਰੱਖਣ ਵਾਲੀਆਂ। ਕਰੀਬ ਤੀਹ ਜਨਵਰੀ ਸੋਲਾਂ ਸੌ ਤੀਹ ਈਸਵੀ ਨੂੰ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਹੁੰਦਾ ਹੈ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਵੱਡੇ ਸੁਪੁੱਤਰ। ਤੇ ਮਾਰਚ ਸੋਲਾਂ ਸੌ ਇਕਾਹਠ ਦੇ ਵਿੱਚ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ। ਜੇ ਗੁਰੂ ਹਰਿ ਰਾਏ ਸਾਹਿਬ ਜੀ ਦਾ ਕੁੱਲ ਸਮਾਂ ਦੇਖਣਾ ਹੋਵੇ ਤਾਂ ਆਪ ਜੀ ਦਾ ਕਰੀਬ ਸੰਪੂਰਨ ਉਮਰ ਹੈ ਜਿਹੜੀ ਉਹ ਤੀਹ ਤੋਂ ਇਕੱਤੀ ਸਾਲ ਦੇ ਵਿਚਕਾਰ ਬਣਦੀ ਹੈ। ਇੱਥੋਂ ਵੀ ਸਭ ਤੋਂ ਵੱਡੀ ਪ੍ਰੇਰਨਾ ਸਾਨੂੰ ਇਹ ਮਿਲਦੀ ਹੈ, ਇਸ ਸੰਸਾਰ ਤੇ ਕਿਸੇ ਵੀ ਬੰਦੇ ਦੀ ਉਮਰ ਮੈਟਰ ਨਹੀਂ ਕਰਦੀ, ਉਹਦੇ ਕੀਤੇ ਹੋਏ ਕੰਮ ਮੈਟਰ ਕਰਦੇ ਹੈ। ਕੁਛ ਐਸੇ ਹੁੰਦੇ ਨੇ ਉਹ ਛੋਟੀ ਉਮਰ ਦੇ ਵਿੱਚ ਵੀ ਬਹੁਤ ਕੁਛ ਵੱਡਾ ਤੇ ਮਹਾਨ ਕਰ ਜਾਂਦੇ ਆ, ਤੇ ਕੁਛ ਐਸੇ ਹੁੰਦੇ ਨੇ ਉਹਨਾਂ ਦੀ ਉਮਰ ਜਿੰਨੀ ਮਰਜ਼ੀ ਵੱਡੀ ਹੋ ਜਾਏ ਪਰ ਵੱਡੀ ਉਮਰ ਨਾਲ ਫਰਕ ਕੋਈ ਨਹੀਂ ਪੈਂਦਾ। ਜਿਵੇਂ ਗੁਰਬਾਣੀ ਕਹਿੰਦੀ ਹੈ ਨਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ। ਵੱਡੀ ਉਮਰ ਹੋਣ ਦੇ ਨਾਲ ਵੀ ਕਈ ਕੁਛ ਨਹੀਂ ਕਰਕੇ ਜਾਂਦੇ, ਆਏ ਬਸ ਰੋਟੀ ਪਾਣੀ ਖਾਧਾ, ਸੁੱਤੇ, ਲੋਕਾਂ ਨਾਲ ਲੜੇ ਝਗੜੇ ਤੇ ਦੁਨੀਆ ਤੋਂ ਚਲੇ ਗਏ, ਦੁਨੀਆ ਤੋਂ ਚਲੇ ਗਏ। ਕੁਛ ਐਸੇ ਵੀ ਹੁੰਦੇ ਨੇ ਜਿਨ੍ਹਾਂ ਦੀਆਂ ਉਮਰਾਂ ਤੇ ਛੋਟੀਆਂ ਹੀ ਹੁੰਦੀਆਂ ਨੇ। ਬਹੁਤ ਵੱਡੀ ਉਮਰ ਨਹੀਂ ਸੀਗੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ, ਸਿਰਫ ਉਮਰ ਸੀ ਪੰਜ ਤੋਂ ਸੱਤ ਸਾਲ ਦੇ ਵਿਚਕਾਰ ਦੀ, ਸੱਤ ਤੋਂ ਅੱਠ ਸਾਲ ਦੇ ਵਿਚਕਾਰ ਦੀ। ਇੰਨੀ ਛੋਟੀ ਉਮਰ ਦੇ ਵਿੱਚ ਹੀ ਬਹੁਤ ਕੁਝ ਮਹਾਨ ਕਰ ਗਏ ਸਨ। ਬੜੀ ਛੋਟੀ ਉਮਰ ਸੀਗੀ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਦੀ, ਕੋਈ ਬਹੁਤ ਵੱਡੀ ਉਮਰ ਨਹੀਂ ਸੀ, ਪਰ ਛੋਟੀ ਉਮਰ ਦੇ ਵਿੱਚ ਹੀ ਮਹਾਨ ਕਾਰਜ ਬਾਬਾ ਫਤਿਹ ਸਿੰਘ ਜੋਰਾਵਰ ਸਿੰਘ ਵੀ ਕਰ ਗਏ ਸੀ। ਤੇ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੀ ਵੀ ਜੋ ਉਮਰ ਹੈ, ਭਰ ਜਵਾਨੀ ਇਕੱਤੀ ਸਾਲ ਦੀ ਉਮਰ ਹੈ ਜਿਹੜੀ ਉਹਨਾਂ ਨੇ ਇਸ ਜਗਤ ਦੇ ਵਿੱਚ ਬਿਤਾਈ। ਪਰ ਇਸ ਉਮਰ ਦੇ ਵਿੱਚ ਬੜੀਆਂ ਚੀਜ਼ਾਂ ਐਸੀਆਂ ਮਿਲਦੀਆਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ।
ਖਾਸ ਕਰਕੇ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦਾ ਛੋਟੀ ਉਮਰ ਤੋਂ ਹੀ ਆਪਣੇ ਦਾਦਾ ਜੀ ਦੇ ਨਾਲ ਬੜਾ ਗਹਿਰਾ ਪਿਆਰ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਹਰ ਗੱਲ ਆਪ ਜੀ ਆਪਣੇ ਦਾਦਾ ਜੀ ਦੇ ਨਾਲ ਸ਼ੇਅਰ ਕਰਦੇ ਸਨ। ਦਾਦਾ ਜੀ ਉਹਨਾਂ ਨੂੰ ਹਰ ਪਲ ਤੇ ਹੀ ਗਾਈਡ ਕਰਦੇ ਸਨ। ਇਹ ਦੂਸਰੀ ਬੜੀ ਵੱਡੀ ਚੀਜ਼, ਔਰ ਇਹਦੇ ਤੋਂ ਅੱਜ ਇੱਕ ਗੱਲ ਸਿੱਖਣ ਦੀ ਲੋੜ ਹੈ ਗੁਰੂ ਕੇ ਪਿਆਰਿਓ। ਮੈਂ ਫਿਰ ਇੱਥੇ ਹੀ ਚੀਜ਼ਾਂ ਨੂੰ ਮੈਂ ਐਕਚੁਅਲੀ ਇੱਧਰ ਉੱਧਰ ਨਹੀਂ ਲੈ ਕੇ ਜਾਵਾਂਗਾ, ਮੇਰੀ ਕੋਸ਼ਿਸ਼ ਹੋਵੇਗੀ ਹਰ ਚੀਜ਼ ਨੂੰ ਅੱਜ ਦੀ ਪ੍ਰੈਜ਼ੈਂਟ ਸਿਚੁਏਸ਼ਨ ਦੇ ਨਾਲ ਢੁਕਾਈਏ। ਕੀ ਅਸੀਂ ਆਪਣੇ ਬੱਚਿਆਂ ਦੀ ਆਪਣੇ ਉਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਦੇ ਨਾਲ ਹਫ਼ਤੇ ਵਿੱਚ ਇੱਕ ਵਾਰ ਦਸ ਪੰਦਰਾਂ ਮਿੰਟ ਗੱਲ ਕਰਵਾਉਂਦੇ ਹਾਂ ਜਾਂ ਨਹੀਂ? ਉਹਨਾਂ ਨੂੰ ਜੇ ਦਾਦਾ ਦਾਦੀ ਇੱਥੇ ਰਹਿੰਦੇ ਨੇ, ਅਸੀਂ ਉਹਨਾਂ ਨੂੰ ਅੱਧਾ ਪੌਣਾ ਘੰਟਾ, ਘੰਟਾ ਆਪਣੇ ਦਾਦਾ ਦਾਦੀ ਕੋਲ ਬੈਠਣ ਦਿੰਦੇ ਹਾਂ ਜਾਂ ਨਹੀਂ? ਜੇ ਉਹ ਬੈਠਣਗੇ ਤੇ ਕੀ ਕੁਝ ਸਿੱਖਣਗੇ ਦਾਦਾ ਦਾਦੀ ਤੋਂ? ਕਿਉਂਕਿ ਦਾਦੇ ਦਾਦੀ ਦਾ ਇੱਕ ਸੱਠ ਸੱਤਰ ਸਾਲ ਦਾ ਤਜਰਬਾ ਉਹ ਬੱਚਿਆਂ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਾਸਤੇ ਗਾਈਡ ਕਰ ਦੇਵੇਗਾ, ਪੇਸ਼ੈਂਸ ਕਰ ਦੇਗਾ। ਅਸਲ ਵਿੱਚ ਹਰ ਚੀਜ਼ ਦੁਨੀਆ ਤੇ ਆ ਕੇ ਸਿੱਖਣੀ ਪੈਂਦੀ ਹੈ, ਹਰ ਚੀਜ਼ ਦੁਨੀਆ ਤੇ ਸਮਝਣੀ ਪੈਂਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਜਾਂਦੇ ਨੇ ਛੋਟੀ ਅਵਸਥਾ ਵਿੱਚ, ਇੱਕ ਘਟਨਾ ਘਟਦੀ ਹੈ। ਮੈਂ ਉਹ ਘਟਨਾ ਆਪ ਜੀ ਨੂੰ ਦੋ ਤਿੰਨ ਘਟਨਾਵਾਂ ਉਹਨਾਂ ਦੀ ਚਾਈਲਡਹੁੱਡ ਦੀਆਂ ਦੱਸਦਾ ਹਾਂ। ਪਹਿਲੀ ਘਟਨਾ ਇਸ ਤਰ੍ਹਾਂ ਘਟੀ, ਛੋਟੀ ਅਵਸਥਾ ਸੀ, ਬਾਗ ਦੇ ਵਿੱਚ ਸੈਰ ਕਰਨ ਦੇ ਵਾਸਤੇ ਚਲੇ ਗਏ। ਸੋਹਣਾ ਵੱਡਾ ਗੋਟਿਆਂ ਜੜਿਆ ਚੋਲਾ ਸਤਿਗੁਰਾਂ ਨੇ ਪਹਿਨਿਆ ਹੋਇਆ ਸੀ। ਉਸ ਚੋਲੇ ਦੇ ਨਾਲ ਅੜ ਕੇ ਇੱਕ ਫੁੱਲ ਟੁੱਟ ਗਿਆ ਤੇ ਫੁੱਲ ਟੁੱਟਣ ਤੋਂ ਬਾਅਦ ਵਾਪਸ ਜਾਂਦੇ ਆ ਦਾਦਾ ਜੀ ਕੋਲ। ਦਾਦਾ ਜੀ, ਕਿਉਂਕਿ ਬੱਚਿਆਂ ਦਾ ਸੁਭਾਅ ਬੜਾ ਕੋਮਲ ਹੁੰਦਾ ਹੈ, ਜਿਉਂ-ਜਿਉਂ ਅਸੀਂ ਜ਼ਿੰਦਗੀ 'ਚ ਵੱਧਦੇ ਜਾਂਦੇ ਹਾਂ, ਸਾਨੂੰ ਜ਼ਿੰਦਗੀ ਦੇ ਥਪੇੜੇ ਆ ਜਿਹੜੇ ਇਹ ਸਾਡੇ ਸੁਭਾਅ ਨੂੰ ਖਰਵਾ, ਅੱਖੜ, ਲਾਲਚੀ, ਡਰਪੋਕ, ਕਰੋਧੀ, ਇਹ ਸਭ ਕੁਛ ਬਣਾਈ ਜਾਂਦੇ ਆ। ਬੱਚਿਆਂ ਦਾ ਸੁਭਾਅ ਬੜਾ ਕੋਮਲ ਹੁੰਦਾ ਹੈ। ਉਸੇ ਕੋਮਲ ਸੁਭਾਅ ਕਰਕੇ ਆਪਣੇ ਦਾਦਾ ਜੀ ਕੋਲ ਜਾਂਦੇ ਨੇ। ਦਾਦਾ ਜੀ, ਇਸ ਚੋਲੇ ਨਾਲ ਅੜ ਕੇ ਅੱਜ ਬੜਾ ਸੋਹਣਾ ਫੁੱਲ ਟੁੱਟ ਕੇ ਡਿੱਗ ਗਿਆ। ਦਾਦਾ ਜੀ, ਹੁਣ ਮੈਂ ਇਹ ਚੋਲਾ ਨਹੀਂ ਪਹਿਨਣਾ।
ਇਹ ਚੀਜ਼ ਹੈ ਜਿਹੜੀ ਸਮਝਿਓ ਜੀ, ਬੜੀ ਧਿਆਨ ਨਾਲ ਸਮਝਣੀ ਪੈਣੀ ਹੈ। ਗੱਲ ਬਰੀਕ ਜੇ, ਗੱਲ ਆਮ ਮੋਟੀ ਗੱਲ ਨਹੀਂ। ਦਾਦਾ ਜੀ ਮੇਰੇ ਚੋਲੇ ਨਾਲ ਅੜ ਕੇ ਫੁੱਲ ਡਿੱਗ ਗਿਆ ਏ, ਹੁਣ ਮੈਂ ਇਹ ਚੋਲਾ ਨਹੀਂ ਪਹਿਨਣਾ। ਤੇ ਦਾਦਾ ਜੀ ਨੇ ਇਹ ਨਹੀਂ ਕਿਹਾ ਕਿ ਠੀਕ ਹੈ ਬੇਟੇ, ਜੇ ਇਹ ਤੇਰੇ ਲਈ ਕੰਫਰਟੇਬਲ ਨਹੀਂ ਹੈ ਤੇ ਤੂੰ ਇਸ ਚੋਲੇ ਨੂੰ ਨਾ ਪਹਿਨ। ਦਾਦਾ ਛੋਟਾ ਜਿਹਾ ਉੱਤਰ ਇਹ ਵੀ ਦੇ ਸਕਦੇ ਸੀ, ਪਰ ਦਾਦੇ ਦਾ ਉੱਤਰ ਇਹ ਸੀ, ਬੇਟੇ ਚੋਲਾ ਵੀ ਪਹਿਨਣਾ ਹੈ ਪਰ ਆਪਣੇ ਚੋਲੇ ਦੇ ਨਾਲ ਕੋਈ ਫੁੱਲ ਵੀ ਨਹੀਂ ਟੁੱਟਣਾ ਚਾਹੀਦਾ। ਚੋਲੇ ਨੂੰ ਧਿਆਨ ਦੇ ਨਾਲ ਸੰਕੋਚ ਕੇ ਰੱਖਣਾ ਹੈ, ਦਾਮਨ ਸੰਕੋਚ ਕਰ ਚੱਲਣਾ। ਇਹ ਤੇ ਹੋ ਗਈ ਉੱਪਰਲੇ ਲੈਵਲ ਦੀ ਗੱਲ। ਹੁਣ ਇਹਦੇ ਵਿੱਚ ਆਪਾਂ ਥੋੜਾ ਡੀਪ ਜਾਣ ਦੀ ਕੋਸ਼ਿਸ਼ ਕਰੀਏ, ਇਸੇ ਚੀਜ਼ 'ਚ ਡੀਪ ਚੱਲੀਏ। ਚੋਲਾ ਜਿਹੜਾ ਗੁਰੂ ਹਰਿ ਰਾਏ ਸਾਹਿਬ ਜੀ ਨੇ ਪਹਿਨਿਆ ਹੈ, ਉਹ ਇੱਕ ਧਰਮ ਦਾ ਚੋਲਾ ਹੈ, ਧਾਰਮਿਕ ਚੋਲਾ ਹੈ, ਧਾਰਮਿਕ ਲਿਬਾਸ ਹੈ। ਚੋਲੇ ਦਾ ਮਤਲਬ ਸਿਰਫ ਇੱਕ ਕੱਪੜਾ ਹੀ ਚੋਲਾ ਨਹੀਂ ਅਖਵਾਉਂਦਾ। ਚੋਲੇ ਦਾ ਮਤਲਬ ਇਹ ਹੈ ਕਿ ਤੁਹਾਡਾ ਜਿੰਨਾ ਵੀ ਧਾਰਮਿਕ ਲਿਬਾਸ ਹੈ ਉਹ ਸਾਰਾ ਹੀ ਚੋਲੇ 'ਚ ਆ ਜਾਂਦਾ ਹੈ, ਜਿਸ ਤੋਂ ਇਹ ਆਇਡੈਂਟੀਫਾਈ ਹੁੰਦਾ ਹੈ ਕਿ ਤੁਸੀਂ ਇੱਕ ਧਾਰਮਿਕ ਲੋਕ ਹੋ, ਤੁਸੀਂ ਇੱਕ ਚੰਗੇ ਨੇਕ ਲੋਕ ਹੋ। ਅੱਜ ਦੇ ਜ਼ਮਾਨੇ ਵਿੱਚ ਲੋਕ ਧਾਰਮਿਕ ਨਹੀਂ ਬਣਨਾ ਚਾਹੁੰਦੇ। ਕਿਉਂ ਨਹੀਂ ਬਣਨਾ ਚਾਹੁੰਦੇ? ਲੋਕ ਕਹਿੰਦੇ ਆ ਧਾਰਮਿਕ ਬਣ ਕੇ ਕੋਈ ਗਲਤੀ ਹੋ ਗਈ ਫੇਰ ਕੀ ਕਰਾਂਗੇ, ਐਦੋਂ ਚੰਗਾ ਹੈ ਧਾਰਮਿਕ ਨਾ ਬਣੋ, ਘੱਟੋ ਘੱਟ ਗਲਤੀਆਂ ਕਰਨ ਦੇ ਵਾਸਤੇ ਗੁੰਜਾਇਸ਼ ਤੇ ਰਵੇਗੀ, ਕੋਈ ਦੂਸਰਾ ਕਹੇਗਾ ਨਹੀਂ, ਕੋਈ ਉਂਗਲੀ ਨਹੀਂ ਚੁੱਕੇਗਾ। ਜਿੱਥੇ ਧਾਰਮਿਕ ਹੋ ਕੇ ਗਲਤੀਆਂ ਕਰਨਾ, ਗੁਨਾਹ ਕਰਨਾ ਇਹ ਬੁਰੀ ਗੱਲ ਹੈ, ਉੱਥੇ ਧਾਰਮਿਕ ਤੋਂ ਦੂਰ ਹੋ ਜਾਣਾ ਇਹ ਵੀ ਬੁਰੀ ਗੱਲ ਹੈ। ਧਾਰਮਿਕ ਹੋਣ ਦਾ ਮਤਲਬ ਕੀ ਹੈ? ਹੁਣ ਇਹ ਚੋਲੇ ਦੀ ਗੱਲ ਦੱਸੀਏ, ਇਹ ਦਾਦਾ ਜੀ ਨੇ ਹੀ ਚੋਲਾ ਸਵਾ ਕੇ ਦਿੱਤਾ ਸੀ ਗੁਰੂ ਹਰਿ ਰਾਏ ਸਾਹਿਬ ਜੀ ਨੂੰ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਬਹੁਤ ਵੱਡਾ ਚੋਲਾ ਕਿਸੇ ਸਮੇਂ ਪਹਿਨਿਆ ਸੀ। ਆ ਵੀ ਧਿਆਨ ਰੱਖਿਓ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੰਮਾ ਚੋਲਾ ਪਹਿਨਿਆ ਸੀ ਤੇ ਉਸ ਚੋਲੇ ਦੇ ਨਾਲ ਉਹਨਾਂ ਨੇ ਕਈਆਂ ਨੂੰ ਬੰਦੀ ਤੋਂ ਰਿਹਾਈ ਦਵਾਈ ਸੀ, ਜਿਹੜੇ ਤੁਸੀਂ ਬਵੰਜਾ ਰਾਜੇ ਕਹਿੰਦੇ, ਬੰਦੀ ਤੋਂ ਰਿਹਾਈ।
ਜਿਹੜੇ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਸਨ। ਇੱਥੇ ਹੁਣ ਇਹਦਾ ਮਤਲਬ ਇਹ ਬਣਦਾ ਹੈ, ਧਾਰਮਿਕ ਬੰਦਾ ਧਾਰਮਿਕ ਬਾਣਾ ਪਹਿਨ ਕੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰੇ, ਇਹ ਤਾਂ ਮੁਬਾਰਕ ਹੈ, ਪਰ ਧਾਰਮਿਕ ਬਾਣਾ ਪਹਿਨ ਕੇ ਲੋਕਾਂ ਅੱਗੇ ਮੁਸ਼ਕਲਾਂ ਖੜੀਆਂ ਕਰੇ, ਇਹ ਮੁਬਾਰਕ ਨਹੀਂ। ਧਾਰਮਿਕ ਬਾਣਾ ਪਹਿਨ ਕੇ ਕਿਸੇ ਦੂਸਰੇ ਨੂੰ ਧਰਮ ਦੇ ਨਾਲ ਜੋੜ ਦੇਵੇ, ਇਹ ਤਾਂ ਮੁਬਾਰਕ ਹੈ, ਪਰ ਧਾਰਮਿਕ ਬਾਣਾ ਪਹਿਨ ਕੇ ਇੰਨਾ ਕੱਟੜ, ਇੰਨਾ ਸਖਤ, ਇੰਨਾ ਹੰਕਾਰੀ ਹੋ ਜਾਵੇ ਕਿ ਲੋਕਾਂ ਨੂੰ ਧਰਮ ਤੋਂ ਤੋੜ ਦੇਵੇ, ਇਹ ਮੁਬਾਰਕ ਨਹੀਂ ਹੈ। ਔਰ ਯਾਦ ਰੱਖਿਓ ਜੇ, ਬਹੁਤਾਤ ਗਿਣਤੀ 'ਚ ਧਾਰਮਿਕ ਲੋਕਾਂ ਨੇ ਹੀ ਲੋਕਾਂ ਨੂੰ ਧਰਮ ਤੋਂ ਤੋੜਿਆ ਹੈ, ਜੋੜਿਆ ਨਹੀਂ ਹੈ, ਤੋੜਿਆ ਹੈ। ਇੱਕ ਡਾਕਟਰ ਇਹ ਕਹੇ ਕਿ ਮੈਂ ਤੰਦਰੁਸਤ ਲੋਕਾਂ ਨੂੰ ਹੀ ਪਿਆਰ ਕਰਦਾ ਹਾਂ, ਮੈਂ ਬਿਮਾਰਾਂ ਨੂੰ ਨਫ਼ਰਤ ਕਰਦਾ ਹਾਂ, ਤੇ ਉਹ ਡਾਕਟਰ ਚੰਗਾ ਨਹੀਂ, ਨਿਕੰਮਾ ਡਾਕਟਰ ਹੈ, ਉਹਨੂੰ ਡਾਕਟਰ ਬਣਨਾ ਹੀ ਨਹੀਂ ਚਾਹੀਦਾ ਸੀ। ਇੱਕ ਟੀਚਰ ਐਕਚੁਅਲੀ ਹੁੰਦਾ ਵੀ ਇਸ ਤਰ੍ਹਾਂ ਹੀ ਜੇ, ਮੈਂ ਖੁਦ ਟੀਚਰ ਰਿਹਾ ਹਾਂ, ਇੱਕ ਟੀਚਰ ਨੂੰ ਇੰਟੈਲੀਜੈਂਟ ਬੱਚਿਆਂ ਨਾਲ ਬੜਾ ਪਿਆਰ ਹੁੰਦਾ ਹੈ, ਤੇ ਜਿਹੜੇ ਬੱਚੇ ਇੰਟੈਲੀਜੈਂਟ ਨਹੀਂ ਨਾ ਹੁੰਦੇ, ਪੜ੍ਹਾਈ 'ਚ ਕਮਜ਼ੋਰ ਹੁੰਦੇ ਆ, ਉਹਨਾਂ ਤੇ ਟੀਚਰ ਖਿੱਝਦੇ ਹੀ ਰਹਿੰਦੇ ਆ, ਉਹਨਾਂ ਤੇ ਟੀਚਰਾਂ ਨੂੰ ਗੁੱਸਾ ਹੀ ਆਉਂਦਾ ਰਹਿੰਦਾ ਹੈ। ਤੇ ਮੈਂ ਕਹਿੰਦਾ ਉਹ ਟੀਚਰ ਬਣਨ ਦੇ ਕਾਬਲ ਹੀ ਨਹੀਂ ਹੈ ਜਿਹੜਾ ਬੰਦਾ ਟੀਚਰ ਬਣ ਕੇ ਤੇ ਕਮਜ਼ੋਰ ਬੱਚਿਆਂ ਨੂੰ ਪਿਆਰ ਨਹੀਂ ਦਿੰਦਾ, ਉਹਨਾਂ ਅੰਦਰ ਹੌਸਲਾ ਉਤਸ਼ਾਹ ਨਹੀਂ ਭਰਦਾ, ਉਹ ਟੀਚਰ ਹੀ ਨਹੀਂ। ਤੇ ਜਿਹੜਾ ਧਾਰਮਿਕ ਬੰਦਾ ਹੋ ਕੇ ਅਧਾਰਮਿਕ ਬੰਦਿਆਂ ਦੇ ਨਾਲ ਨਫ਼ਰਤ ਕਰਦਾ ਹੈ, ਉਹ ਵੀ ਧਾਰਮਿਕ ਬੰਦਾ ਨਹੀਂ ਜੀ, ਉਹ ਵੀ ਬੰਦਾ ਭੈੜਾ ਜੇ, ਉਹਨੇ ਧਾਰਮਿਕ ਨਹੀਂ ਬਣਿਆ। ਉਹ ਤੇ ਅੰਦਰੋਂ ਪੱਥਰ ਹੈ, ਉੱਪਰ ਉਹਨੇ ਜਿਹੜਾ ਸਮਝ ਲਓ ਕਿ ਥੋੜਾ ਆਪਣੇ ਆਪ ਨੂੰ ਮੁਲੰਮਾ ਲਾ ਲਿਆ ਹੋਇਆ, ਅੰਦਰੋਂ ਪੱਥਰ ਹੈ, ਉਹ ਧਾਰਮਿਕ ਨਹੀਂ ਹੈ। ਧਾਰਮਿਕ ਬੰਦਾ ਉਹ ਹੁੰਦਾ ਹੈ ਜਿਹੜਾ ਟੈਂਡਰ ਹੈ ਹਾਰਟਡ ਹੋਵੇ। ਗੁਰੂ ਹਰਿ ਰਾਏ ਸਾਹਿਬ ਜੀ ਬਹੁਤ ਕੋਮਲ ਸੁਭਾਅ ਦੇ ਸਨ। ਇਸ ਕਰਕੇ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੂੰ ਇਹ ਦਾਦਾ ਜੀ ਦੀ ਹੀ ਸਿੱਖਿਆ ਸੀ, ਬੇਟੇ ਦਾਮਨ ਸੰਕੋਚ ਕਰ ਚੱਲੋ, ਤੁਹਾਡੇ ਤੋਂ ਕੋਈ ਫੁੱਲ ਟੁੱਟਣਾ ਨਹੀਂ ਚਾਹੀਦਾ, ਸਗੋਂ ਜਿਹੜੇ ਫੁੱਲ ਨੇ ਤੁਹਾਡੇ ਹੁੰਦਿਆਂ ਇਹ ਫੁੱਲ ਖਿਲਣੇ ਚਾਹੀਦੇ। ਪਰ ਜਰਾ ਇੱਕ ਚੀਜ਼ ਧਿਆਨ ਰੱਖਿਓ, ਅਸੀਂ ਲੋਕ ਸੈਲਫ ਰਿਅਲਾਈਜੇਸ਼ਨ ਕਰਦੇ ਹੀ ਨਹੀਂ। ਮੈਂ ਇੱਥੇ ਇੱਕ ਸ਼ਬਦ ਵਰਤਿਆ ਹੈ, ਅਸੀਂ ਸੈਲਫ ਰਿਅਲਾਈਜੇਸ਼ਨ ਨਹੀਂ ਕਰਦੇ। ਅਸੀਂ ਧਾਰਮਿਕ ਲੋਕ ਨਹੀਂ ਹਾਂ, ਅਸੀਂ ਸਿਰਫ ਪੂਜਾਵਾਦੀ ਲੋਕ ਹਾਂ। ਅਸੀਂ ਧਰਮ ਦੇ ਨਾਮ ਤੇ ਵੀ ਕਈ ਵਾਰ ਪਰਿਆਵਰਨ ਨੂੰ ਹੀ ਖਤਮ ਕਰ ਦਿੰਦੇ ਹਾਂ ਧਰਮ ਦੇ ਨਾਂ ਤੇ। ਜੇ ਗੁਰੂ ਸਾਹਿਬਾਂ ਨੂੰ ਪੁੱਛੀਏ, ਸਤਿਗੁਰੂ ਜੀ ਸਾਨੂੰ ਦੱਸੋ ਪਰਮਾਤਮਾ ਕਿੱਥੇ ਵਸਦਾ ਹੈ, ਤੇ ਸਤਿਗੁਰੂ ਤਾਂ ਗੁਰਬਾਣੀ 'ਚ ਕਹਿੰਦੇ ਆ ਪਰਮਾਤਮਾ ਪੂਰੀ ਕੁਦਰਤ ਦੇ ਵਿੱਚ ਵਸਦਾ ਹੈ, ਕੁਦਰਤ ਕਰਕੇ ਵਸਿਆ ਸੋ। ਪਰਮਾਤਮਾ ਕਿੱਥੇ ਵਸਦਾ ਹੈ? ਉਹ ਕਹਿੰਦੇ ਆ ਇਹ ਜੱਗ ਸੱਚੇ ਕੀ ਹੈ, ਕੋਠੜੀ ਸੱਚੇ ਕਾ ਵਿੱਚ ਵਾਸ। ਪਰ ਅਸੀਂ ਇਹਦੇ ਨਾਮ ਤੇ ਹੀ ਪਰਿਆਵਰਨ ਦੇ ਵੀ ਦੁਸ਼ਮਣ ਬਣ ਜਾਂਦੇ ਹਾਂ। ਖਾਸ ਕਰਕੇ ਤੁਸੀਂ ਕਿਤੇ ਭਾਰਤੀ ਨਦੀਆਂ ਦੇ ਵਿੱਚ ਜਾ ਕੇ ਦੇਖੋ ਤੇ ਉੱਥੇ ਨਦੀਆਂ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਫੁੱਲ ਪਹਿਲਾਂ ਲਿਆਂਦੇ ਜਾਂਦੇ ਆ ਲੱਖਾਂ ਦੇ, ਤੇ ਫੇਰ ਉਹਨਾਂ ਫੁੱਲਾਂ ਨੂੰ ਤੋੜ ਤੋੜ ਕੇ ਸੁੱਟਿਆ ਜਾਂਦਾ ਹੈ, ਫੇਰ ਉਹਨਾਂ ਨੂੰ ਮੰਦਰਾਂ 'ਚ ਚੜਾਇਆ ਜਾਂਦਾ ਹੈ ਤੇ ਅਸੀਂ ਕਹਿੰਦੇ ਹਾਂ ਅਸੀਂ ਧਾਰਮਿਕ ਕੰਮ ਕਰ ਰਹੇ ਹਾਂ। ਪਰ ਗੁਰੂ ਸਾਹਿਬ ਨੂੰ ਪੁੱਛੀਏ ਇਹ ਕੀ ਵਾਕਿਆ ਹੀ ਧਰਮ ਹੈ? ਤੇ ਗੁਰੂ ਸਾਹਿਬ ਦਾ ਬੜਾ ਪਿਆਰਾ ਇੱਕ ਸ਼ਬਦ ਆਉਂਦਾ ਹੈ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਭੂਲੀ ਮਾਲਨੀ ਹੈ ਏਉ ਸਤਿਗੁਰ ਜਾਗਤਾ ਹੈ ਦੇਉ। ਇਹ ਤੂੰ ਭੁੱਲਿਆ ਹੋਇਆ ਹੈ, ਭੁੱਲ ਕੇ ਤੂੰ ਜੋ ਕਰਮ ਕਰ ਰਿਹਾ ਹੈ ਉਹਨਾਂ ਨੂੰ ਕਹਿ ਰਿਹਾ ਹੈ ਧਾਰਮਿਕ ਹੈ, ਇਹ ਕਰਮ ਧਾਰਮਿਕ ਨਹੀਂ ਹੈ। ਹੇ ਮਾਲਣ, ਤੂੰ ਜਿਹੜੀ ਮੂਰਤੀ ਤੇ ਚੜਾਉਣ ਦੇ ਵਾਸਤੇ ਫੁੱਲ ਤੋੜੇ ਹੈ ਉਹ ਮੂਰਤੀ ਤੇ ਨਿਰਜੀਵ ਹੈ, ਉਸ ਮੂਰਤੀ ਦਾ ਕੋਈ ਫਾਇਦਾ ਨਹੀਂ। ਕਈ ਵਾਰ ਹੋ ਸਕਦਾ ਹੈ, ਮੈਂ ਇੱਕ ਵਾਰ ਇੱਕ ਗੱਲ ਕਹੀ, ਕਿਉਂਕਿ ਉਦੋਂ ਮੈਂ ਪੜ੍ਹਿਆ ਸੁਣਿਆ ਕਿ ਕਿਸੇ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਦਸ ਕਰੋੜ ਦੇ ਫੁੱਲਾਂ ਦੀ ਜਿਹੜੀ ਹੈ ਉਹ ਸਜਾਵਟ ਕੀਤੀ। ਇੱਕ ਬੰਦੇ ਨੇ ਦਸ ਕਰੋੜ ਦੇ ਫੁੱਲਾਂ ਦੀ ਸਜਾਵਟ ਦਰਬਾਰ ਸਾਹਿਬ 'ਚ ਕੀਤੀ। ਮੈਂ ਉਸ ਦੇ ਉੱਪਰ ਇੱਕ ਚੀਜ਼ ਲਿਖ ਦਿੱਤੀ, ਕਾਸ਼ ਕਿਤੇ ਇਹੀ ਦਸ ਕਰੋੜ ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾਉਣ ਲਈ, ਕਿਸੇ ਦੇ ਇਲਾਜ ਲਈ ਲਾਇਆ ਹੁੰਦਾ ਤੇ ਸ਼ਾਇਦ ਜਿਹੜੇ ਫੇਰ ਫੁੱਲ ਖਿਲਦੇ ਉਹ ਫੁੱਲ ਮੁਰਝਾਉਣੇ ਨਹੀਂ ਸੀ। ਹੁਣ ਗੁਰੂ ਹਰਿਰਾਏ ਸਾਹਿਬ ਜੀ ਦਾ ਇੱਕ ਸਿੱਖ ਸੀ ਭਾਈ ਸੰਗੂ ਜੀ। ਇੱਥੇ ਮੈਂ ਇੱਕ ਹੋਰ ਉਦਾਹਰਨ ਦੇ ਦੇਵਾਂ। ਗੁਰੂ ਹਰਿਰਾਏ ਸਾਹਿਬ ਜੀ ਦਾ ਸਿੱਖ ਸੀ ਭਾਈ ਸੰਗੂ ਜੀ। ਉਹ ਹਰ ਸਾਲ ਸਤਿਗੁਰਾਂ ਦੇ ਵਾਸਤੇ ਦਸਵੰਧ ਲੈ ਕੇ ਆਉਂਦਾ ਹੁੰਦਾ ਸੀ ਲਾਹੌਰ ਤੋਂ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਲਾਹੌਰ ਤੋਂ ਦਸਵੰਧ ਲੈ ਕੇ ਆਉਂਦਾ ਸੀ ਤੇ ਦਸਵੰਧ ਉਸ ਵੇਲੇ ਪੈਸੇ ਘੱਟ ਹੁੰਦੇ ਸੀ, ਅਨਾਜ ਹੀ ਜ਼ਿਆਦਾ ਹੁੰਦਾ ਸੀਗਾ, ਕਿਉਂਕਿ ਖੇਤੀਬਾੜੀ ਹੀ ਲੋਕਾਂ ਦਾ ਪ੍ਰਧਾਨ ਕਿੱਤਾ ਸੀ।
ਉਸ ਸਾਲ ਭਾਈ ਸੰਗੋ ਸ਼ਾਹ ਬਿਨਾਂ ਕੁਛ ਲਏ ਗੁਰੂ ਹਰਿ ਰਾਏ ਸਾਹਿਬ ਜੀ ਕੋਲ ਪਹੁੰਚ ਜਾਂਦਾ ਹੈ। ਕੁਛ ਵੀ ਨਹੀਂ ਉਹਨਾਂ ਦੇ ਹੱਥ 'ਚ, ਖਾਲੀ ਹੱਥ ਆ ਗਿਆ। ਜਦੋਂ ਖਾਲੀ ਹੱਥ ਆਉਂਦਾ ਹੈ ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਆ, ਸੰਗੋ ਸ਼ਾਹ, ਇਸ ਵਾਰ ਤੂੰ ਆਪਣਾ ਦਸਵੰਧ ਲੈ ਕੇ ਕਿਉਂ ਨਹੀਂ ਆਇਆ, ਖਾਲੀ ਹੱਥ ਆ ਗਿਆ। ਤੇ ਸੰਗੋ ਸ਼ਾਹ ਕਹਿੰਦਾ, ਸਤਿਗੁਰੂ ਜੀ, ਇਸ ਵਾਰ ਲਾਹੌਰ ਸ਼ਹਿਰ ਦੇ ਵਿੱਚ ਕਾਲ ਪੈ ਗਿਆ, ਲੋਕਾਂ ਦੇ ਕੋਲ ਖਾਣ ਦੇ ਵਾਸਤੇ ਦਾਣੇ ਨਹੀਂ ਸਨ, ਤੇ ਮੈਂ ਤੁਹਾਨੂੰ ਮੁੱਖ ਰੱਖ ਕੇ ਉੱਥੇ ਲੋਕਾਂ ਨੂੰ ਭੁੱਖੇ ਮਰਦੇ ਦੇਖ ਕੇ ਬਰਦਾਸ਼ਤ ਨਹੀਂ ਕਰ ਸਕਦਾ ਸੀ। ਮੈਂ ਉਹ ਸਾਰੇ ਦਾ ਸਾਰਾ ਜੋ ਅਨਾਜ ਇੱਥੇ ਲਿਆਉਣਾ ਸੀ ਉਹ ਮੈਂ ਲੋਕਾਂ 'ਚ ਵੰਡ ਦਿੱਤਾ। ਤੇ ਗੁਰੂ ਹਰਿ ਰਾਏ ਸਾਹਿਬ ਜੀ ਨੇ ਉਸ ਨੂੰ ਆਪਣੀ ਗਲਵੱਕੜੀ 'ਚ ਲੈ ਲਿਆ ਤੇ ਉਸ ਨੂੰ ਪਿਆਰ ਨਾਲ ਇਹ ਕਿਹਾ, ਤੂੰ ਸੰਗੋ ਸ਼ਾਹ ਸਿੱਖੀ ਦਾ ਅਸਲ ਜੋ ਮਕਸਦ ਹੈ ਤੂੰ ਹੀ ਸਮਝਿਆ। ਕਾਸ਼ ਸਾਰੇ ਸਿੱਖ ਤੇਰੇ ਵਰਗੇ ਹੋ ਜਾਣ। ਤੇ ਇਸੇ ਹੀ ਸਮੇਂ ਤੋਂ ਗੁਰੂ ਸਾਹਿਬ ਨੇ ਇਹ ਹੁਕਮ ਕਰ ਦਿੱਤਾ ਸੀ ਕਿ ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ। ਜੇ ਤੁਹਾਡੇ ਕੋਲ ਤੁਹਾਡਾ ਭਰਾ ਗਰੀਬ ਹੈ, ਜੇ ਤੁਹਾਡੇ ਕੋਲ ਤੁਹਾਡਾ ਕੋਈ ਰਿਸ਼ਤੇਦਾਰ ਗਰੀਬ ਹੈ, ਤੇ ਤੁਸੀਂ ਕਿਸੇ ਵੀ ਜਗ੍ਹਾ ਤੇ ਧਾਰਮਿਕ ਸਥਾਨ ਤੇ ਜਾ ਕੇ ਅਖੰਡ ਪਾਠ ਕਰਾ ਰਹੇ ਹੋ, ਸੋਨੇ ਦੇ ਛੱਤਰ ਚੜਾ ਰਹੇ ਹੋ, ਗੁਰੂ ਹਰਿ ਰਾਏ ਸਾਹਿਬ ਨੂੰ ਤੇ ਚੰਗੇ ਨਹੀਂ ਲੱਗਦੇ, ਹੋਰ ਕਿਸੇ ਨੂੰ ਲੱਗਦੇ ਹੋਵੋਗੇ ਤੇ ਲੱਗਦੇ ਹੋਵੋਗੇ। ਇਹ ਧਿਆਨ ਰੱਖਣਾ। ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦੇ ਜੀਵਨ ਚੋਂ ਇਹੀ ਪ੍ਰੇਰਨਾਵਾਂ ਮਿਲਦੀਆਂ ਕਿ ਪਹਿਲੇ ਸਾਡਾ ਸੁਭਾਅ ਐਸਾ ਹੋਣਾ ਚਾਹੀਦਾ। ਫਿਰ ਗੁਰੂ ਹਰਿ ਰਾਏ ਸਾਹਿਬ ਜੀ ਦੇ ਫਲਸਫੇ ਨੂੰ ਸਮਝਾਉਂਦੀ ਇੱਕ ਹੋਰ ਸਾਖੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ। ਇੱਕ ਦਿਨ ਰੁੱਖ ਦੇ ਥੱਲੇ ਬੈਠੇ ਹੈ ਗੁਰੂ ਹਰਿ ਰਾਏ ਸਾਹਿਬ ਜੀ ਤੇ ਨਾਲ ਹੀ ਬੈਠੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਿ ਰਾਏ ਜੀ ਛੋਟੀਆਂ-ਛੋਟੀਆਂ ਗੱਲਾਂ ਆਪਣੇ ਦਾਦਾ ਜੀ ਤੋਂ ਪੁੱਛਦੇ ਰਹਿੰਦੇ ਸਨ ਤੇ ਦਾਦਾ ਜੀ ਉਹਨਾਂ ਨੂੰ ਨਿੱਕੀਆਂ-ਨਿੱਕੀਆਂ ਗੱਲਾਂ ਦੇ ਐਗਜ਼ੈਂਪਲਾਂ ਦੁਆਰਾ ਜਵਾਬ ਦਿੰਦੇ ਰਹਿੰਦੇ ਸਨ। ਉਸ ਦਿਨ ਵੀ ਬੜੀ ਪਿਆਰੀ ਜਿਹੀ ਗੱਲ ਗੁਰੂ ਹਰਿ ਰਾਏ ਸਾਹਿਬ ਜੀ ਨੇ ਪੁੱਛੀ। ਗੁਰੂ ਹਰਿ ਰਾਏ ਸਾਹਿਬ ਜੀ ਜਗਿਆਸੂ ਸਨ ਤੇ ਮੈਂ ਇੱਕ ਚੀਜ਼ ਹੋਰ ਵੀ ਕਹਿ ਦੇਵਾਂ, ਜਿਸ ਦੇ ਅੰਦਰ ਜਗਿਆਸਾ ਨਹੀਂ ਹੈ ਉਹ ਸਿੱਖ ਨਹੀਂ ਜੀ। ਭਾਵੇਂ ਉਹਨੇ ਇੱਕ ਦੀ ਜਗ੍ਹਾ ਪੰਜ ਕਿਰਪਾਨਾਂ ਹੀ ਕਿਉਂ ਨਾ ਪਾਈਆਂ ਹੋਣ ਤੇ ਭਾਵੇਂ ਉਹ ਜਿੰਨਾ ਮਰਜ਼ੀ ਜਿਹੜਾ ਹੈ ਉਹ ਗੁਰਦੁਆਰੇ ਆਂਦਾ ਹੋਵੇ, ਜਿਸ ਦੇ ਅੰਦਰ ਜਗਿਆਸਾ ਨਹੀਂ ਉਹ ਸਿੱਖ ਨਹੀਂ।
ਜਗਿਆਸਾ ਦਾ ਹੁਣ ਕਈਆਂ ਨੂੰ ਮਤਲਬ ਵੀ ਸ਼ਾਇਦ ਨਾ ਪਤਾ ਹੋਏ। ਜਗਿਆਸਾ ਤੇ ਅਗਲੀ ਚੀਜ਼ ਆ ਗਈ। ਸ਼ਾਇਦ ਕਈ ਐਸੇ ਹੋਣੇ ਆ ਜਿਨ੍ਹਾਂ ਦੇ ਵਾਸਤੇ ਜਗਿਆਸਾ ਵਰਡ ਹੀ ਨਵਾਂ ਹੋਣਾ ਹੈ, ਜਿਹਨੂੰ ਅਸੀਂ ਕਿਊਰੀਓਸਿਟੀ ਕਹਿ ਦਿੰਦੇ ਆ ਨਾ। ਕਿਊਰੀਓਸਿਟੀ ਵਰਡ ਦਾ ਪਤਾ ਹੈ ਜੀ ਕਿਸੇ ਨੂੰ? ਹੈ ਨਾ? ਕੁਛ ਨਵਾਂ ਜਾਣਨ ਦੀ, ਕੁਛ ਨਵਾਂ ਸਮਝਣ ਦੀ ਇੱਛਾ। ਅੱਜ ਕੱਲ ਸਾਡੀ ਜਗਿਆਸਾ ਦੇ ਵਾਸਤੇ, ਜਗਿਆਸੂਆਂ ਦੇ ਵਾਸਤੇ ਚੈਟ ਜੀਪੀਟੀ ਬੜਾ ਹੀ ਵਧੀਆ ਇੱਕ ਟੂਲ ਹੈਗਾ ਵਾ। ਉੱਥੇ ਜਾ ਕੇ ਤੁਸੀਂ ਆਪਣੀ ਜਗਿਆਸਾ ਜਿਹੜੀ ਉਹ ਪੂਰੀ ਕਰ ਸਕਦੇ ਹੋ। ਜਗਿਆਸੂ ਦਾ ਮਤਲਬ ਹਰ ਵੇਲੇ ਕੁਝ ਨਾ ਕੁਝ ਜਾਣਦੇ ਰਹਿਣਾ, ਔਰ ਇਹ ਬੜਾ ਜ਼ਰੂਰੀ ਹੈ। ਮੈਂ ਤੁਹਾਨੂੰ ਦੱਸਦਾ, ਮੈਂ ਘਰ ਤੋਂ ਚੱਲ ਕੇ ਇੱਥੇ ਆ ਰਿਹਾ ਸੀ ਤੇ ਮੇਰੇ ਅੰਦਰ ਇੱਕ ਕੁਐਸਚਨ ਪੈਦਾ ਹੋ ਗਿਆ, what is called budget? ਅਜੇ ਤਾਈਂ ਮੈਂ ਬੜਾ ਸੁਣਿਆ, ਪਰ ਮੈਨੂੰ ਬਜਟ ਦਾ ਹੀ ਨਹੀਂ ਪਤਾ ਕਿ ਬਜਟ ਕੀ ਹੁੰਦਾ ਹੈ, ਕਿਸ ਕੰਮ ਆਉਂਦਾ। ਬਸ ਜੇਬ 'ਚ ਆ ਗਏ ਤੇ ਖਰਚ ਲਏ, ਨਹੀਂ ਆਏ ਤੇ ਰੱਬ ਦੀ ਰਜ਼ਾ, ਐਵੇਂ ਹੀ ਕੰਮ ਚੱਲਦਾ ਸੀ। ਤੇ ਮੈਂ ਚੈਟ ਜੀਪੀਟੀ ਤੋਂ ਆਉਂਦੇ ਆਉਂਦੇ ਹੀ ਪੁੱਛ ਲਿਆ ਕਿ ਬਜਟ ਕੀ ਹੈ, ਇਹਦੇ ਫਾਇਦੇ ਕੀ ਹੈ। ਉੱਥੋਂ ਤੋਂ ਇੱਥੋਂ ਤਾਈਂ ਆਉਂਦੇ ਆ ਇਹ ਸੌ ਕਦਮ, ਜਗਿਆਸਾ ਪੈਦਾ। ਕਹਿਣ ਦਾ ਮਤਲਬ ਸਾਡੇ ਅੰਦਰ ਜਗਿਆਸਾ ਹੋਣੀ। ਗੁਰੂ ਹਰਿ ਰਾਏ ਸਾਹਿਬ ਜੀ ਬੜੇ ਜਗਿਆਸੂ ਸਨ। ਰੁੱਖ ਦੇ ਥੱਲੇ ਬੈਠੇ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿੰਦੇ ਆ, ਦਾਦਾ ਜੀ ਇੱਕ ਗੱਲ ਦੱਸੋ, ਇੱਕ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੱਗੋਂ ਕਹਿੰਦੇ ਆ, ਇੱਕ ਸਿੱਖ ਰੁੱਖ ਵਰਗਾ ਹੋਣਾ ਚਾਹੀਦਾ ਹੈ। ਹੁਣ ਤੁਸੀਂ ਵੀ ਹੈਰਾਨ ਹੋਵੋਗੇ, ਰੁੱਖ ਦਾ ਤੇ ਸਿੱਖ ਦਾ ਆਪਸ ਵਿੱਚ ਕੀ ਸੰਬੰਧ? ਸਿੱਖ ਰੁੱਖ ਵਰਗਾ ਹੋਣਾ ਚਾਹੀਦਾ, ਇਹ ਤੇ ਗੱਲ ਨਾ ਬਣੀ। ਤੇ ਸਤਿਗੁਰੂ ਕਹਿੰਦੇ ਐ, ਬੇਟੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਐ, ਦਰਵੇਸ਼ਾਂ ਨੂੰ ਲੋੜੀਐ, ਅੱਗੇ ਕੀ ਹੈ ਸ਼ਬਦ ਜੀ? ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਜੀਰਾਂਦ ਸ਼ਬਦ ਵਰਤਿਆ ਜਾਂਦਾ ਜੇਰੇ ਲਈ, ਹੌਸਲੇ ਲਈ, ਪੇਸ਼ੈਂਸ ਲਈ। ਇੱਕ ਸਿੱਖ ਦਾ ਜਿਹੜਾ ਹੌਸਲਾ ਹੈ, ਇੱਕ ਸਿੱਖ ਦਾ ਜਿਹੜਾ ਵਿਹਾਰ ਹੈ, ਉਹ ਇੱਕ ਰੁੱਖ ਵਰਗਾ ਹੋਣਾ ਚਾਹੀਦਾ। ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਇਹ ਗੱਲ ਕਹੀ ਤੇ ਹੁਣ ਜਗਿਆਸਾ ਹੋਰ ਵੱਧ ਗਈ, ਕਿਉਂਕਿ ਚੰਗਾ ਟੀਚਰ ਬੱਚਿਆਂ ਨੂੰ ਪੜ੍ਹਾਉਂਦਾ ਨਹੀਂ ਜੀ।
ਚੰਗਾ ਟੀਚਰ ਬੱਚਿਆਂ ਨੂੰ ਪੜ੍ਹਾਉਂਦਾ ਨਹੀਂ ਜੇ ਐਵਰੇਜ ਟੀਚਰ ਪੜ੍ਹਾਉਂਦੇ ਹੁੰਦੇ। ਚੰਗਾ ਟੀਚਰ ਬੱਚਿਆਂ ਦੇ ਅੰਦਰ ਜਗਿਆਸਾ ਪੈਦਾ ਕਰ ਦਿੰਦਾ ਹੈ। ਚੰਗਾ ਟੀਚਰ ਬੱਚਿਆਂ ਨੂੰ ਹੋਰ ਸੋਚਣ ਲਈ, ਹੋਰ ਲੱਭਣ ਲਈ ਅੱਗੇ ਦੀ ਅੱਗੇ ਮਜਬੂਰ ਕਰੀ ਜਾਂਦਾ ਹੈ। ਇਹ ਹੁਣ ਗੁਰੂ ਹਰਗੋਬਿੰਦ ਸਾਹਿਬ ਨੇ ਕਹਿ ਦਿੱਤਾ ਕਿ ਬੇਟੇ, ਇੱਕ ਸਿੱਖ ਹੈ ਜਿਹੜਾ ਉਹ ਇੱਕ ਰੁੱਖ ਵਰਗਾ ਹੋਣਾ ਚਾਹੀਦਾ ਹੈ। ਹੁਣ ਜਗਿਆਸਾ ਹੋਰ ਪੈਦਾ ਹੋ ਗਈ, ਦਾਦਾ ਜੀ ਸਿੱਖ ਰੁੱਖ ਵਰਗਾ ਹੀ ਕਿਉਂ ਹੋਣਾ ਚਾਹੀਦਾ? ਤੇ ਅੱਗੋਂ ਕਹਿੰਦੇ, ਬੇਟੇ ਦੇਖੋ, ਰੁੱਖ ਆਪ ਸਦਾ ਹੀ ਗਰਮੀ ਦੇ ਵਿੱਚ ਰਹਿੰਦਾ ਹੈ, ਪਰ ਥੱਲੇ ਆਉਣ ਵਾਲੇ ਨੂੰ ਠੰਡਕ ਦਿੰਦਾ ਹੈ। ਰੁੱਖ ਨੂੰ ਅਨੇਕਾਂ ਫਲ ਲੱਗਦੇ ਐ, ਸਾਰੇ ਹੀ ਦੂਸਰਿਆਂ ਨੂੰ ਦੇ ਦਿੰਦਾ ਹੈ, ਆਪ ਇੱਕ ਵੀ ਨਹੀਂ ਖਾਂਦਾ। ਕੋਈ ਰੁੱਖ ਤੇ ਆ ਕੇ ਪੰਛੀ ਆਪਣਾ ਘਰ ਬਣਾ ਲਏ ਤੇ ਰੁੱਖ ਕਦੇ ਉਸ ਨੂੰ ਨਹੀਂ ਕਹਿੰਦਾ ਕਿ ਭਾਈ ਤੂੰ ਕਿਉਂ ਆਇਆ, ਤੂੰ ਜਾ। ਇੱਕ ਰੁੱਖ ਜਿਉਂਦੇ ਜੀ ਵੀ ਸਾਡੇ ਕੰਮ ਆਉਂਦਾ ਹੈ, ਸਾਨੂੰ ਆਕਸੀਜਨ ਦਿੰਦਾ ਹੈ, ਭੋਜਨ ਦਿੰਦਾ ਹੈ, ਪਰ ਜਦੋਂ ਰੁੱਖ ਕੱਟਿਆ ਜਾਂਦਾ ਹੈ, ਵੱਢਿਆ ਜਾਂਦਾ ਹੈ, ਉਦੋਂ ਬਾਅਦ ਵੀ ਸਾਡੇ ਕੰਮ ਆਉਂਦਾ ਹੈ। ਜਿਸ ਤਰ੍ਹਾਂ ਇੱਕ ਰੁੱਖ ਹੈ ਜਿਹੜਾ ਉਹ ਹਰ ਵੇਲੇ ਹੀ ਸਾਡੇ ਕੰਮ ਆਉਂਦਾ ਹੈ, ਐਸਾ ਹੀ ਜੀਵਨ ਇੱਕ ਸਿੱਖ ਦਾ ਚਾਹੀਦਾ ਹੈ। ਸਿੱਖ ਵੀ ਸਦਾ ਹੀ ਸਾਰਿਆਂ ਦੇ ਕੰਮ ਆਉਂਦਾ ਰਹਿਣਾ ਚਾਹੀਦਾ। ਫਿਰ ਸਿੱਖ ਦਾ ਵਿਹਾਰ ਵੀ ਐਸਾ ਚਾਹੀਦਾ ਹੈ ਕਿ ਸਿੱਖ ਹਮੇਸ਼ਾ ਹੀ ਸਿੱਖਣ ਵਾਲਾ ਹੋਵੇ, ਉਹਦੇ ਅੰਦਰ ਇਹ ਜਗਿਆਸਾ ਰਵੇ ਕਿ ਮੈਂ ਸਿੱਖਣਾ ਹੀ ਸਿੱਖਣਾ ਹੈ, ਅੱਗੇ ਸਮਝਣਾ ਹੀ ਸਮਝਣਾ ਹੈ, ਜ਼ਿੰਦਗੀ 'ਚ ਵਧਣਾ ਹੀ ਵਧਣਾ ਹੈ। ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੇ ਜੀਵਨ ਦੇ ਐਸੇ ਬਹੁਤ ਸਾਰੇ ਪੱਖ ਹੈ ਜਿਨ੍ਹਾਂ ਦੇ ਵਿੱਚੋਂ ਅੱਜ ਮੈਂ ਹਾਰਡਲੀ ਅਜੇ ਤੱਕ ਤੁਹਾਨੂੰ ਜਿਹੜਾ ਹੈ ਮੁਸ਼ਕਲ ਦੇ ਨਾਲ ਪੰਜ ਤੋਂ ਸੱਤ ਪਰਸੈਂਟ ਚੀਜ਼ਾਂ ਹੀ ਦੱਸ ਪਾਇਆ ਹਾਂ। ਲਗਭਗ ਪਚਾਨਵੇਂ ਪਰਸੈਂਟ ਚੀਜ਼ਾਂ ਅਜੇ ਦੱਸਣ ਵਾਲੀਆਂ ਨੇ, ਉਹ ਅਸੀਂ ਅਗਲੇ ਦੀਵਾਨਾਂ 'ਚ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸਾਂਝ ਉਹਨਾਂ ਚੀਜ਼ਾਂ ਦੀ ਪਾਵਾਂਗੇ, ਕਿਉਂਕਿ ਗੁਰੂ ਹਰਿਰਾਏ ਸਾਹਿਬ ਜੀ ਦਾ ਅਸੀਂ ਜੋ ਪ੍ਰਕਾਸ਼ ਪੁਰਬ ਹੈ ਉਹ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਆਪਾਂ ਸਾਰਿਆਂ ਨੇ ਮਿਲ ਕੇ ਮਨਾਉਣਾ ਹੈ। ਤੇ ਇੱਕ ਚੀਜ਼ ਮੈਂ ਇੱਥੇ ਜ਼ਰੂਰ ਕਹਿ ਦੇਵਾਂ, ਗੁਰੂ ਸਾਹਿਬਾਂ ਦੇ ਜਿਵੇਂ ਮੈਂ ਪਹਿਲੇ ਵੀ ਦੱਸਿਆ ਹੈ, ਜਗਿਆਸੂ ਬਣ ਕੇ ਹੀ ਗੁਰਪੁਰਬ ਮਨਾਉਣੇ ਹੈ। ਔਰ ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਤੁਹਾਡੇ ਬੱਚਿਆਂ ਦੇ ਵਾਸਤੇ ਗੁਰਬਾਣੀ, ਪੰਜਾਬੀ ਇਤਿਹਾਸ ਦੀਆਂ ਅਸੀਂ ਕਲਾਸਾਂ ਚਲਾ ਰਹੇ ਹਾਂ, ਇਹ ਪੋਸਟਰ ਲੱਗੇ ਹੋਏ ਨੇ, ਜਦੋਂ ਤੁਸੀਂ ਅੰਦਰ ਵੜਦੇ ਹੋ ਤੇ ਜਾਂ ਜੋੜਾ ਘਰ ਦੇ ਵਿੱਚ ਵੀ ਸਿੱਖ ਹੈਰੀਟੇਜ ਗੁਰਮਤਿ ਅਕੈਡਮੀ ਦੇ ਬਾਹਰ ਵੀ ਉੱਥੇ ਸਾਰੀਆਂ ਪਲੈਨਿੰਗ, ਸਾਰੇ ਨੰਬਰ ਲਿਖੇ ਹੈ।
ਅੱਜ ਕੱਲ੍ਹ ਕਲਾਸਾਂ ਜ਼ੂਮ ਤੇ ਆਨਲਾਈਨ ਅਜੇ ਚੱਲ ਰਹੀਆਂ ਨੇ due to the weather situations, ਤੇ ਉਹਦੇ ਵਾਸਤੇ ਵੀ ਸਾਡੀ ਇਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਗੁਰੂ ਸਾਹਿਬਾਂ ਦੇ ਜੀਵਨ ਤੋਂ ਪ੍ਰੇਰਨਾਵਾਂ ਲੈ ਕੇ ਚੰਗੇ ਨੇਕ ਇਨਸਾਨ ਬਣਨ, ਆਪਣੀ ਜ਼ਿੰਦਗੀ ਨੂੰ ਗੁਰੂ ਆਸ਼ੇ ਦੇ ਅਨੁਸਾਰ ਜਿਉਣ, ਤੇ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਤੁਸੀਂ ਨੰਬਰ ਫੋਟੋ ਬਾਹਰੋਂ ਖਿੱਚ ਲਿਓ ਜਾਂ ਮੈਨੂੰ ਮਿਲ ਸਕਦੇ ਹੋ, ਤੇ ਆਪਣੇ ਬੱਚਿਆਂ ਨੂੰ ਉਹਨਾਂ ਕਲਾਸਾਂ ਦੇ ਵਿੱਚ ਜ਼ਰੂਰ ਜੁਆਇਨ ਕਰਾਓ। ਜੇ ਆਪਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਪੰਜਾਬੀ ਦੇ ਨਾਲ, ਇਤਿਹਾਸ ਦੇ ਨਾਲ ਜੋੜ ਲਿਆ ਅੱਜ, ਤਾਂ ਇਹ ਆਉਣ ਵਾਲੇ ਸਮੇਂ 'ਚ ਬਹੁਤ ਵੱਡੀਆਂ ਮੁਸ਼ਕਲਾਂ ਤੋਂ ਬਚ ਜਾਣਗੇ। ਅਦਰਵਾਈਜ਼ ਸਾਡੇ ਬੱਚਿਆਂ ਦੀ ਜ਼ਿੰਦਗੀ 'ਚ ਇੰਨੀਆਂ ਵੱਡੀਆਂ ਮੁਸ਼ਕਲਾਂ ਆਉਣ ਵਾਲੀਆਂ, ਤੁਸੀਂ ਉਹਨਾਂ ਮੁਸ਼ਕਲਾਂ ਦੇ ਬਾਰੇ 'ਚ ਸੋਚ ਵੀ ਨਹੀਂ ਸਕਦੇ। ਮੈਂ ਇੱਥੇ ਇੱਕ ਸ਼ਬਦ ਵਰਤਿਆ, ਸੋਚ ਵੀ ਨਹੀਂ ਸਕਦੇ ਕਿੰਨੀਆਂ ਵੱਡੀਆਂ ਮੁਸ਼ਕਲਾਂ ਕਦੋਂ ਆ ਜਾਂਦੀਆਂ। ਸਮਾਂ ਮੇਰਾ ਸਮਾਪਤ ਹੈ, ਮੈਂ ਜ਼ਿਆਦਾ ਤੇ ਦੱਸ ਨਹੀਂ ਸਕਦਾ, ਇੰਨਾ ਕੁ ਮੈਂ ਜ਼ਰੂਰ ਦੱਸ ਦੇਵਾਂ। ਇੱਕ ਬੱਚੇ ਨੇ ਅਣਜਾਣ ਪੁਣੇ 'ਚ ਗਲਤੀ ਵਸ ਆਪਣੇ ਮੋਬਾਈਲ ਫੋਨ ਤੇ ਜਾ ਕੇ ਇੱਕ ਦੋ ਡੇਟਿੰਗ ਐਪਸ ਡਾਊਨਲੋਡ ਕਰ ਲਈ। ਉਹ ਡੇਟਿੰਗ ਐਪਸ ਨੇ ਉਸ ਨੂੰ ਇੰਨਾ ਜ਼ਿਆਦਾ ਮੈਂਟਲੀ ਅਪਸੈਟ, ਬਲੈਕਮੇਲ ਤੇ ਫਰਾਡ ਕੀਤਾ ਕਿ ਉਸ ਬੱਚੇ ਨੂੰ ਅੰਤ ਨੂੰ ਸੁਸਾਈਡ ਕਰਨਾ ਪੈ ਗਿਆ।